ਆਓ ਭਾਈ ਇੱਧਰ ਆ, ਸਮਾਨ ਵੇਚਦਾ ਜੇ ਇੱਧਰ।
ਓਏ
ਬਾਹਰ ਪਰਨਾ ਬੰਨ।
ਇਹਨਾਂ ਖਲੋਇਆ ਖਲੋਇਆ, ਮੈਂ ਦੇ ਦੇਣਾ ਤਲਾਸ਼ੀ ਦੇਣਾ।
ਮਾਈਕ ਔਨ ਜੇ।
ਇਹਨਾਂ ਦਾ ਕੀ ਕੀਤਾ ਸੀ ਵੀਰ ਜੀ?
ਆ ਫੜ, ਚੱਲਣ ਦਾ ਰੈਗੂਲਰ ਮਾਈਕ ਔਨ ਜੇ।
ਵੀਰ ਜੀ, ਮੈਂ ਤਲਾਸ਼ੀ ਦੇਣਾ ਆਪਣੇ। ਦਾ ਕੀ ਆ ਵੀਰ ਜੀ? ਇਹਨਾਂ
ਲਾ ਲਾ ਲਾ।
ਪੁੱਛਿਆ ਹੋਵੇ ਉਹ ਸੱਚਾਈ ਚੱਕਰ ਮਾਰਨਾ ਤੂੰ ਮੇਰੇ
ਤਰ ਮਾਰਨੇ ਤੇਰੇ ਉਹ ਚਿੱਟਾ ਹੋਇਆ ਹੋਇਆ, ਚਿੱਟਾ ਹੋਇਆ ਤੇਰੇ ਕੋਲ, ਚਿੱਟਾ ਹੋਇਆ ਦੇਖੋ।
ਚਿੱਟਾ ਕਿਉਂ ਖੋਇਆ ਮੇਰੇ ਕੋਲ? ਮੈਂ ਫੋਨ ਵਾਲੇ ਨੂੰ ਵੀ ਇੱਥੇ ਸੱਦ ਲੈਣਾ। ਤੁਹਾਡੀ ਰਿਪੋਰਟ ਕੀਤੀ ਆ ਮੈਂ,
ਸਾਧਨ ਤੇ ਰਿਪੋਰਟ ਕੀਤੀ ਤੇ ਕੋਈ ਆਇਆ ਕਿਉਂ ਨਹੀਂ?
ਰਿਪੋਰਟ ਕੀਤੀ ਤੁਹਾਡਾ, ਮੈਨੂੰ ਅੱਡੇ ਦਾ ਹੀ ਨਹੀਂ ਸੀ
ਆ ਲਓ ਭਾਜੀ ਬਾਈਟ ਗਾਂਗੇ।
ਆਇਆ ਕਿਉਂ ਨਹੀਂ?
ਪਤਾ। ਇੱਕ ਮਿੰਟ ਵੀਰ ਜੀ, ਮੈਂ ਨਾ ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ,
ਆਇਆ ਕਿਉਂ ਨਹੀਂ?
ਆ ਦੱਸੋ ਗਾਂਗੇ ਆ ਗਾਂ ਗਾਂ।
ਕਿਹੜੀਆਂ ਸਵਾਰੀਆਂ ਸੀ?
ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ। ਇਹਨਾਂ ਮੈਨੂੰ ਬਾਈਪਾਸ ਤੇ ਡੱਕਿਆ, ਠੀਕ ਹੈ, ਤਿੰਨ ਜਾਣੇ।
ਕਿੰਨੇ ਡੱਕਿਆ? ਤੂੰ ਚਿੱਟਾ ਵੇਚਣ ਰਿਹਾ ਉੱਥੇ, ਬੰਦੇ ਗਵਾਹ ਆ।
ਚਿੱਟਾ ਕਿਉਂ ਵੇਚਣ ਡਿਆ ਹਾਂ?
ਮੈਂ ਸੂਰਜਾਂ ਨੂੰ ਲੈ ਆਉਣਾ ਉੱਥੇ, ਉਹ ਬੰਦੇ ਹੋਣਗੇ।
ਅਜੇ ਫੋਨ ਸੂਰਜ ਨੇ ਲੈ ਲਿਆ, ਸੂਰਜ ਨਾ ਲਿਆ।
ਸੂਰਜ ਨਹੀਂ ਨਾ ਉੱਥੇ ਤੇਰੇ ਨਾਲ, ਸੂਰਜ ਚਾਹਤ ਜਿਹੜੇ ਤੇਰੇ ਨਾਲ ਹੀਗੇ।
ਕਿਹੜਾ ਸੂਰਜ? ਕਿਹੜਾ? ਮੈਂ ਵੀਰ ਜੀ ਨਹੀਂ ਝੂਠਾ।
ਓਏ ਉਹ ਸਾਲਿਆ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਬੰਦੇ, ਮੈਂ ਗੰਡੂ ਬੰਦਾ ਨਹੀਂ ਆ।
ਖਲੋ ਮੈਂ ਵੀ।
ਭੈਣ ਦਾ ਚੰਗੇ ਭਲੇ ਬੰਦੇ ਪੂਰੀ ਚੁੰਗੀ ਦੇ ਪੁੱਛ ਕੇ ਵੇ ਆ।
ਓਏ ਤੂੰ ਪੈਸੇ ਖੋਏ ਨਹੀਂ ਮੇਰੇ ਕੋਲ ਤੂੰ?
ਕਿੰਨੇ ਚਿੱਟਾ ਖੋਇਆ ਤੇਰੇ ਕੋ? ਮੈਂ ਹੁਣ ਕਹਿਣਾ ਮੈਂ ਚਿੱਟਾ ਹੋਇਆ ਤੇਰੇ ਕੋ।
ਮੈਂ ਨਹੀਂ ਚਿੱਟਾ ਖੋਇਆ। ਤੂੰ ਪੈਸੇ ਫੋਨ ਮੇਰੇ ਕੋਲ ਵੀਰ ਜੀ, ਕਿਸੇ ਦਾ ਫੋਨ ਹੀ ਮੇਰੇ ਕੋਲ।
ਇਹਨੀ ਤਲਾਸ਼ੀ ਲੈ ਵੀਰ, ਤੂੰ ਤਲਾਸ਼ੀ ਲੈ ਆਂਦੀ, ਤੂੰ ਤਲਾਸ਼ੀ ਲੈ।
ਤੇ ਮੈਂ ਪੀਣਾ ਵਾਂ, ਮੈਂ ਪੀਣਾ ਵਾਂ, ਮੈਂ ਹੁਣ ਵੀ ਪੀ ਕੇ ਆਇਆ, ਮੈਂ ਪੀਣਾ ਵਾਂ ਚਿੱਟਾ, ਮੈਂ ਪੀਣਾ ਵਾਂ।
ਕੀ ਚਿੱਟਾ
ਸ੍ਰੀ ਸਾਹਿਬ ਪਾ ਕੇ ਚਿੱਟਾ ਪੀਣ ਡਿਆ, ਕੋਈ ਸ਼ਰਮ
ਤੂੰ ਵੇਚਦਾ ਵੀ ਆ,
ਤੇ ਵੀਰ ਜਿਹੜਾ ਨਸ਼ਾ ਲੱਗਾ, ਹੁਣ ਮੈਂ ਗੋਲੀਆਂ ਖਾਣਾ ਵਾਂ ਹਸਪਤਾਲ ਦੀਆਂ, ਤੇ ਜਦੋਂ ਹੁਣ ਪਹਿਲਾਂ ਦਾ ਲੱਗਾ ਤੇ ਮੈਂ ਕੀ ਕਰਾਂ?
ਕਰ ਤੂੰ। ਸ੍ਰੀ ਤੇ ਸ੍ਰੀ ਸਾਹਿਬ ਪਾ ਕੇ ਪੀਣਾ ਵਾ। ਨਹੀਂ, ਕੋਈ ਸ਼ਰਮ ਕਰ, ਸ੍ਰੀ ਸਾਹਿਬ ਪਾ ਪੀਣਾ ਜਾਂ ਤੇ ਐਵੇਂ ਸਰਦਾਰਾਂ
ਚਿੱਟਾ ਵੇਚਦਾ ਵੀ ਆ ਸਾਲਿਆ।
ਨਾ ਕਰ, ਨਾ ਕਰ ਗੋਲਡੀ, ਨਾ ਕਰ ਤੂੰ, ਨਾ ਕਰ ਏਦਾਂ, ਨਾ ਕਰ ਮੇਰਾ ਵੀਰ,
ਦੇ ਮੁੰਡਾ ਜਾਂ ਸਿਰ ਮਨਾ ਛੱਡ। ਨਹੀਂ ਸਿਆ ਸਿਰ ਮਨਾ ਛੱਡ ਆਟਿਆਂ ਨੂੰ।
ਨਾ ਕਰ ਏਦਾਂ, ਨਾ ਕਰ।
ਪਰਨਾ ਬੰਨ ਲਾ, ਪਰਨਾ ਬੰਨ ਲਾ ਵੀਰ। ਕੱਲੇ ਆ ਭੈਣ ਚੋਦ।
ਮੈਂ ਸੁਧਰਿਆ ਆ ਤੈਨੂੰ ਨਹੀਂ ਵੀਰ, ਤੂੰ ਉਧਰ ਮੈਨੂੰ ਇਕੱਲੇ ਨੂੰ ਤਿੰਨ ਜਾਣੇ ਪਏ ਸੀ, ਮੈਂ ਤਾਂ ਤੈਨੂੰ ਪਿਆ ਹਾਂ ਵੀਰ।
ਤੈਨੂੰ ਕੋ ਕਿਹਾ ਹੀ
ਤੂੰ ਹਾਂ ਸਭ ਕੁਝ ਮੇਰੇ ਕੋਲ, ਪੈਸੇ ਵੀ ਖੋਲੇ, ਫੋਨ ਵੀ ਖੋਲਿਆ।
ਪਿਆ ਪੁਆ ਕੋਈ ਨਹੀਂ ਹੋਇਆ ਤੇਰੇ ਕੋ, ਚਿੱਟਾ ਹੋਇਆ,
ਚੱਲ ਜਾਓ ਹੁਣ।
ਤੇਰਾ ਵਿਆਹ ਹੋਇਆ? ਤੇਰੇ ਬੱਚੇ ਹੈਗੇ?
ਚਿੱਟਾ ਹੋਇਆ ਨਾ, ਮੇਰਾ ਵਿਆਹ ਨਹੀਂ ਹੋਇਆ।
ਨਹੀਂ, ਗ੍ਰੰਥ ਸਾਹਿਬ ਦੇ ਹੱਥ ਰੱਖ ਲਾ।
ਮੈਂ ਹੱਥ ਰੱਖਣ ਨੂੰ ਤਿਆਰ ਹਾਂ।
ਮੈਂ ਬੰਦੇ ਜਿਹੜੇ ਦਾ ਫੋਨ ਹੀ, ਮੈਂ ਉਹ ਬੰਦੇ ਨੂੰ ਵੀ ਸੱਦ ਲੈਣਾ। ਤੁਹਾਡੇ ਕੋਲ ਫੋਨ ਉਹਨੇ ਖੜਿਆ ਕਿ ਨਹੀਂ?
ਕਿੰਨੇ?
ਉਸ ਬੰਦੇ ਨੇ, ਸੁਨਿਆਰੇ ਨੇ।
ਸਾਡੇ ਕੋਲ ਕੋਈ ਨਹੀਂ ਆਇਆ ਨਾ।
ਤਲਾਸ਼ੀ ਲੈ ਹੁਣੇ ਨਿਕਲ ਆਉਣਾ ਯਾਰ, ਗੱਲ
ਨਹੀਂ ਤਲਾਸ਼ੀ ਲਓ ਯਾਰ।
ਮੈਂ ਲਾਉਣਾ ਵਾ, ਮੇਰੇ ਕੋਲ ਹੈਗਾ ਵਾ। ਮੈਂ ਨਾ ਮੇਰੇ ਕੋਲ ਹੈਗਾ ਵੇ, ਮੈਂ ਲਾਉਣਾ ਵਾ, ਮੈਂ
ਅਗਲੇ ਨੂੰ ਹੁਣੇ ਬੜਾਓ, ਗੱਲ ਕਾਦੀ ਆ?
ਵੇਚਦਾ ਵਾ।
ਮੈਂ ਲਾਉਣਾ ਵਾ, ਮੈਂ ਭਾਜੀ ਲਾਉਣਾ ਵਾ, ਆਖੋ ਮੈਂ ਲਾਉਣਾ ਵਾ।
ਆਈ
ਵੀਰ ਜੀ, ਵੀਰ ਜੀ, ਤੂੰ ਵੀਰ ਜੀ ਹੱਥ ਹੱਥ ਪਿੱਛੇ ਕਰ।
ਸਾਹਮਣੇ ਕੱਢ ਕੇ ਵਿਖਾ ਸਾਰਾ।
ਵੀਰ ਜੀ, ਮੈਂ ਲਾਉਣਾ ਵਾ। ਵੀਰ ਜੀ, ਮੈਂ ਲਾਉਣਾ ਯਾਰ, ਛੱਡ ਕੇ ਛੱਡ ਛੱਡ ਦੇ ਹੁਣ।
ਵਿਖਾ, ਕੱਢ ਕੇ ਕੱਢ ਕੇ ਵਿਖਾ।
ਮੈਂ ਲਾਉਣਾ ਵਾ।
ਇਹਨਾਂ ਕੋਲ ਚਿੱਟਾ ਹੀ ਹੈਗਾ।
ਵੀਰ ਜੀ, ਮੈਂ ਲਾਉਣਾ ਵਾ।
ਲਾਉਣਾ ਰੇ ਯਾਰ।
ਕੱਢ ਕੇ ਵਿਖਾ ਭੈਣ ਚੋਦਾ, ਕੱਢ ਕੇ ਵਿਖਾ।
ਪ੍ਰਧਾਨ, ਮੇਰੀ ਗੱਲ ਸੁਣ ਪ੍ਰਧਾਨ, ਦੋ ਮਿੰਟ ਖਲੋਇਆ।
ਨਾ ਹੱਥ ਕੰਮ ਇਹ ਕਰ ਨਾ ਗਲਤ ਕਰ,
ਨਿਕਲਿਆ, ਦੋ ਮਿੰਟ ਖਲੋਇਆ।
ਨਿਕਲਿਆ ਕਿ ਨਹੀਂ?
ਕੰਮ ਬਹੁਤ ਜ਼ਿਆਦਾ ਖਰਾਬ ਹੋ ਜਾਣਾ ਈ, ਮੈਂ ਤੈਨੂੰ ਆਖੀ ਜਾਂਦਾ ਕੰਮ ਖਰਾਬ ਹੋ ਜਾਣਾ ਈ।
ਮੀਡੀਆ ਵਾਲੇ ਗੱਲ ਡੇ ਨਾ ਕਰ।
ਹੋ ਜੇ
ਵੇਖ ਲਾ ਭਾਜੀ, ਇਹਨਾਂ ਅੱਜ ਤੋਂ ਚਾਰ ਮਹੀਨੇ ਮੇਰੇ ਕੋਲ ਪੈਸੇ ਖੋਏ, ਮੋਬਾਈਲ ਵੀ ਖੋਇਆ ਸੀ।
ਹੋ ਜੇ ਜਿਹੜਾ ਹੋ ਜੇ।
ਬਲਦੇਵ ਚੌਂਕੀ ਚਾਰਜ ਗਵਾਹ ਵਾ, ਉਹਨਾਂ ਨੂੰ ਮੈਂ ਰਿਪੋਰਟ ਲਿਖਾਈ ਆ ਇਹਨਾਂ ਦੀ। ਮੇਰੇ ਕੋਲ ਸਮਾਨ, ਮੈਂ ਸਮਾਨ ਪੀਣਾ ਵਾ, ਠੀਕ ਹੈ। ਹਾਂ, ਮੈਂ ਮੈਥੋਂ ਗੌਂਸਪੁਰਿਓਂ ਮੈਂ ਲਿਆਇਆ, ਪੀਣਾ ਵਾ। ਮੇਰੇ ਕੋਲ ਹੈਗਾ ਵਾ, ਹੈਗਾ ਵਾ। ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਆਹੋ ਹੈਗਾ ਵਾ। ਇਹ ਥੋੜਾ ਜਿਹਾ ਪੰਜ ਸੌ ਦਾ ਅ, ਖੋਲ ਕੇ ਕੀ ਦਿਖਾ ਲੈਣਾ। ਚਲੋ, ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਹੈਗਾ ਵਾ ਮੇਰੇ ਕੋਲ। ਹਾਂਜੀ,
ਤੂੰ ਵੇਚਿਆ ਨਹੀਂ ਸਮਾਨ?
ਮੈਂ ਵੇਚਦਾ ਹੀ ਨਹੀਂ, ਮੈਂ ਪੀਣਾ। ਮੈਂ ਹੁਣ ਵੀ ਪੀ ਗਿਆ। ਮੇਰੇ ਕੋਲ ਆ ਵੇਖ ਲੈਟਰ ਵੀ ਹੈਗਾ, ਮੈਂ ਪੀਣਾ ਵਾ।
ਤੂੰ ਵੇਚਦਾ ਵਾਂ?
ਮੈਂ ਪੀਣਾ ਵਾ। ਆ ਵੇਖ ਵੀਰ, ਮੇਰੇ ਕੋਲ ਲੈਟਰ ਹੈਗਾ, ਪੰਨੀ ਹੈਗੀ ਆ। ਆਖੋ ਬਾਬਾ ਜੀ, ਮੈਂ ਪੀਣਾ ਵਾ, ਠੀਕ ਹੈ।
ਉਹ ਯਾਰ ਪੀਣਾ ਨਹੀਂ ਪੀਣਾ, ਬਾਕੀ ਸ੍ਰੀ ਸਾਹਿਬ ਦਾ ਲਾ ਪਾ ਕੇ ਤੇ ਨਾ ਪਏ ਕੰਮ ਕਰ।
ਠੀਕ ਹੈ।
ਵੇਚਦਾ ਨਾ?
ਜ਼ਰੂਰ।
ਨਹੀਂ ਵੀਰ, ਦੱਸੀ ਵੀਰ।
ਨਹੀਂ ਹਾਂ, ਨਹੀਂ ਬਾਬਾ, ਵੇਖ, ਜਿਹੜੀ ਗੱਲ ਸੱਚਾਈ ਹੈ ਮੈਂ ਸੱਚਾਈ ਬੋਲਾਂਗਾ। ਇਹ ਅੱਜ ਦਾ ਤੇ ਮੈਨੂੰ ਪਤਾ ਨਹੀਂ, ਇਹ ਭਾ ਇਹਨੂੰ ਵੇਖ ਕੇ ਭੱਜ ਆਇਆ ਉਥੋਂ।
ਇਹ ਚਿੱਟਾ ਵੇਚਦਾ ਨਹੀਂ?
ਠੀਕ ਹੈ, ਵੇਚਦਾ।
ਪਹਿਲਾਂ ਵੇਚਦਾ, ਹੁਣ ਨਹੀਂ ਵੇਚਦਾ। ਇਹ ਗੱਲ ਗਲਤ ਆ। ਉਹ ਮੈਂ ਸਜ਼ਾ ਕੱਟ ਆਇਆ ਮੈਂ ਵੀਰ ਜੀ, ਅੱਜ ਤੋਂ ਕੋਈ ਸਾਲ ਪਹਿਲਾਂ। ਹਾਂ ਜੀ, ਮੇਰੇ ਮੈਂ- ਇਹਨੂੰ ਮੈਂ ਅੱਜ ਤੋਂ ਪੰਜ ਮਹੀਨੇ ਪਹਿਲਾਂ। ਇਹ ਪੀਂਦਾ ਵਾ, ਹੁਣ ਵੀ ਪੀਂਦਾ। ਤੂੰ ਨਹੀਂ ਵਾਦੀਆਂ ਹੁਣ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਵਾ? ਨਹੀਂ, ਹੁਣ ਵੀ ਪੀਂਦਾ ਵਾ? ਨਹੀਂ ਵਾ।
ਆਖੇ ਵੇਚਦਾ ਵੀ ਪੀਣਾ
ਤੂੰ ਪੀਂਦਾ ਵਾ? ਨਹੀਂ ਵਾਦੀਆਂ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਤੂੰ? ਨਹੀਂ ਵਾਦੀਆਂ ਲੈ ਕੇ ਆਇਆ ਵਾ। ਤੇਰੀ ਆ ਕੈਮਰੇ 'ਚ ਵੀਡੀਓ ਕਢਾਵਾਂ, ਹੁਣ ਤੂੰ ਲੈ ਕੇ ਆਇਆ ਨਹੀਂ ਵਾਦੀਆਂ। ਆ ਚੱਲ ਆ, ਚੱਲ ਆ।
ਓਏ ਆ ਭਾਜੀ ਵੇਚਦੇ ਆ, ਇਹ ਕੋਈ ਵੇਚਦਾ ਕੋਈ ਪੀਂਦਾ, ਸਿੱਧੀ ਜੀ ਗੱਲ ਜੇ।
ਇਹ ਪੀਂਦਾ ਵਾ ਭਾਜੀ।
ਹਾਂ ਨਹੀਂ, ਮੈਂ ਨਹੀਂ ਪੀਂਦਾ। ਪਹਿਲਾਂ ਪੀਣਾ ਭਾਈ, ਸਾਲ ਡੇਢ ਸਾਲ ਪਹਿਲਾਂ।
ਇਹ ਪੀਂਦਾ, ਹੁਣ ਵੀ ਪੀਂਦਾ ਭਾਜੀ। ਇਹਦੀ ਵੀਡੀਓ ਮੈਂ ਕਢਾਉਣਾ, ਹੁਣ ਲੈ ਕੇ ਆਇਆ ਨਹੀਂ ਵਾਦੀਆਂ ਇਹ। ਹੁਣੇ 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 ਮੇਰੇ ਨਾਲ ਚਲੋ, ਮੈਂ ਵੀਡੀਓ ਕਢਾਉਣਾ ਇਹਦੀ
ਮੈਨੂੰ ਉਸੇ ਕੋਈ ਨਹੀਂ ਫੜਿਆ।
ਹੁਣੇ ਵੀਡੀਓ। ਮੈਂ ਕਿਉਂ ਫੜਾਂ ਤੈਨੂੰ? ਮੈਂ ਕਿਉਂ ਫੜਾਂ? ਮੈਂ ਕਿਉਂ ਫੜਾਂ? ਮੈਂ ਸਵਾਰੀ ਲੈ ਕੇ ਆਉਣ ਡਿਆ ਸੀ, ਮੈਂ ਕਿਉਂ ਫੜਾਂ?
ਤੂੰ ਕਿਉਂ ਨਹੀਂ ਫੜਿਆ ਮੈਨੂੰ? ਮੈਂ ਤੈਨੂੰ ਫੜਿਆ ਕਿ ਮੈਂ ਤੈਨੂੰ ਫੜਿਆ ਕਿ ਨਹੀਂ?
ਮੈਂ ਤਾਂ ਸਵਾਰੀ ਲੈ ਕੇ ਆਉਣ ਡਿਆ। ਮੈਂ ਵੀਰ ਜੀ ਗੁਰਸਿੱਖ।
ਚਿੱਟਾ ਤੇਰਾ
ਵੀਰ ਜੀ, ਮੈਂ ਨਸ਼ਾ ਕਰਦਾ ਹਾਂ, ਮੈਂ ਸਹੀ ਗੱਲ ਪੁੱਛੋ ਨਾ, ਨਸ਼ਾ ਛੱਡਣ ਦੇ ਮਾਰੇ ਨੇ ਗ੍ਰੰਥ ਸਾਹਿਬ ਪਾਇਆ, ਸ੍ਰੀ ਸਾਹਿਬ ਪਾਇਆ, ਸਹਿ ਸਹਿ ਛੱਡ ਰਿਹਾ ਵਾਂ, ਠੀਕ ਹੈ। ਚਲੋ, ਲੜਾਈ ਭਾਜੀ ਇਹਨੂੰ ਪਤਾ ਹੋਊਗਾ।
ਲੜਾਈ ਕਿਸ ਗੱਲ ਦੀ ਆ? ਕਿਸ ਗੱਲ ਦੀ ਲੜਾਈ ਆ ਜੀ?
ਇਹ ਚਿੱਟਾ ਵੇਚਦਾ ਭਾਈ। ਇਹ ਮੇਰੇ ਗਲ ਪਏ ਆ, ਇਕੱਠੇ ਹੋ ਕੇ ਇਹਨਾਂ ਦੇ ਮੁਹੱਲੇ ਗਿਆ ਹਾਂ ਮੈਂ। ਇਹਨਾਂ ਕਲੇ ਨੂੰ ਵੇਖ ਕੇ ਮੈਨੂੰ ਇਹਨਾਂ ਮੈਨੂੰ ਮਾਰਿਆ।
ਚਲੋ ਠੀਕ ਹੈ, ਇਹਨੂੰ ਪੁੱਛੋ ਕਿ ਨਹੀਂ ਵਾਦੀ ਕੀ ਲੈਣ ਗਿਆ ਹਾਂ।
ਇਹ ਚਿੱਟਾ ਵੇਚਦਾ।
ਜਿੱਦਣ ਇਹਦੇ ਗੱਲ ਪਏ, ਇਹਨੂੰ ਪੁੱਛੋ ਕੀ ਲੈਣ ਗਿਆ ਹਾਂ। ਇਹਦਾ ਉੱਥੇ ਕੰਮ ਕੀ ਸੀ ਇਹਦਾ?
ਕੀ ਲੈਣ ਗਿਆ ਹਾਂ?
ਪੁੱਛੋ ਇਹਨੂੰ ਭਾਜੀ, ਜਿੱਦਣ ਇਹਨੂੰ ਪੁੱਛੋ ਜਿੱਦਣ ਇਹਦੇ ਗੱਲ ਪਏ ਨਾ, ਦੱਸ ਜਵਾਬ ਦੇ ਕਿਹੜੇ ਬੰਦੇ ਦੇ ਨਾਲ ਗਿਆ ਹਾਂ, ਦੱਸ, ਜਵਾਬ ਦੇ ਉਹਨਾਂ ਨੂੰ, ਜਵਾਬ ਦੇ ਨਾ।
ਕਿੰਨੇ ਮਹੀਨੇ ਦੀ ਗੱਲ ਆ? ਮੈਂ ਕਿਸੇ ਬੰਦੇ ਦੇ ਨਾਲ ਕਿਸੇ ਬੰਦੇ ਦੇ ਨਾਲ ਗਿਆ ਹਾਂ। ਕਿਸੇ ਬੰਦੇ ਦੇ ਨਾਲ ਗਿਆ ਹਾਂ।
ਇਹ ਬੰਦੇ ਨਾਲ ਸਮੋਸੇ ਕਰਦਾ ਹਾਂ।
ਹੈਂ?
ਸਮੋਸੇ ਇੱਥੇ ਤੇਰਾ ਘਰ ਦੇ ਪਰਾਂ ਵਾ।
ਮੇਰਾ ਘਰ ਹੈ ਉਹ। ਉੱਥੇ। ਮੇਰਾ ਘਰ ਹੀ ਉਹ।
ਸੜਕ ਤੋਂ
ਕਿਉਂ ਮੁੰਡਾ, ਇਹ ਮੁੰਡਾ ਮੇਰੇ ਪਿੰਡ ਦਾ, ਦੱਸੀ ਘਰ ਮੇਰਾ ਕਿੱਥੇ ਆ, ਇਹਨੂੰ ਪੁੱਛ।
ਦਾ ਨਸ਼ਾ ਕਰ ਲੈਂਦੇ ਹੋ?
ਵੀਰ ਜੀ, ਮੈਂ ਪੰਜ ਸੌ ਦਾ ਕਰਦਾ ਭਾਈ, ਜੇ ਲੈ ਕੇ ਆਇਆ ਮੈਂ ਪੀਣ ਲੱਗਾ ਹਾਂ।
ਤੁਸੀਂ ਤੁਸੀਂ ਪਹਿਲੀ ਰਿਕਾਰਡਿੰਗ 'ਚ ਕਿਹਾ ਵੀ ਮੈਂ ਪੀ ਕੇ ਆਇਆ।
ਪੀਣ ਉਹੀ ਪੀਤਾ, ਪੀਣ ਲੱਗਾ ਮੈਂ, ਉਹੀ ਗੱਲ ਨਿਕਲ ਆਈ ਮੇਰੇ ਮੂੰਹੋਂ ਜਿੱਦਾਂ ਵੀ ਹੈ। ਹਾਂਜੀ।
ਤੁਸੀਂ ਕਿਉਂ ਫੜਿਆ ਇਹਨੂੰ?
ਚਿੱਟਾ ਵੇਚਦਾ ਇਹ ਵੀ, ਮੇਰੇ ਭਰਾਵਾਂ ਨੂੰ ਚਿੱਟਾ ਵੇਚਦਾ ਏ।
ਭਾਜੀ, ਇਹ ਚਿੱਟਾ ਪੀਂਦਾ ਵਾ।
ਤਾਂ ਕਰਕੇ।
ਇਹਨੂੰ ਆਖੋ ਇਹਦੀ ਵੀਡੀਓ ਹੁਣੇ ਹੁਣੇ ਨਹੀਂ ਵਾਦੀਆਂ ਲੈ ਕੇ ਆਇਆ, ਪੁੱਛੋ ਇਹਨੂੰ।
ਚੱਲ ਪੀਂਦਾ ਹੋਊਗਾ ਯਾਰ, ਛੱਡ।
ਨਹੀਂ, ਚਿੱਟੇ ਦੀ ਨਹੀਂ ਆ। ਇਹਨਾਂ ਭਾਜੀ ਮੇਰੇ ਕੋਲ ਮੋਬਾਈਲ ਪੈਸੇ ਖੋਏ ਸੀ।
ਖੋਏ ਕਈ
ਬਾਈ ਭਾ ਤੇ ਇੱਕ ਇਹ ਮੁੰਡਾ, ਦੋ ਜਣੇ ਦੇ ਨਾਲ ਹੋਰ ਇਹਨਾਂ ਇੱਕ ਛੁਰੀ ਰੱਖੀ ਛੇ ਸੱਤ ਅਜੇ ਵੀ ਅਰਬਨ ਸਟੇਟ ਰਿਪੋਰਟ ਦਿੱਤੀ ਇਹਨਾਂ ਦੇ ਮੈਂ।
ਝੂਠੀ ਬੋਲੀ।
ਅਰਬਨ ਸਟੇਟ ਰਿਪੋਰਟ ਇਹਨਾਂ ਦੇ। ਇਹ ਮੈਨੂੰ ਪਤਾ ਨਹੀਂ ਸੀ ਕਿ ਕਿਹੜੇ ਪਿੰਡ ਦੇ ਆ, ਕੀ ਆ ਕੀ ਨਹੀਂ। ਇਦਾਂ ਸਹਿ ਸਹਿ ਮੈਨੂੰ ਪਤਾ ਲੱਗਾ ਕਿ ਇਹ ਕਿੱਥੋਂ ਦੇ ਆ।
ਕੀ ਨਹੀਂ ਤੈਨੂੰ ਪਤਾ?
ਠੀਕ ਹੈ, ਮੈਨੂੰ ਪਤਾ ਲੱਗਾ ਇਹ ਕਿੱਥੋਂ ਦੇ ਆ।
ਸਭ ਕੁਝ ਇਹਨੂੰ ਪਤਾ ਸੀ।
ਨਹੀਂ ਵੀਰ, ਮੈਨੂੰ ਤੁਹਾਡਾ ਨਹੀਂ ਸੀ ਪਤਾ ਜੇ ਕਿੱਥੋਂ ਦੇ ਜੇ ਤੁਸੀਂ।
ਤੁਸੀਂ ਵੀ ਜਾਣਦੇ ਹੋ ਚੰਗੀ ਤਰ੍ਹਾਂ।
ਮੈਨੂੰ ਨਹੀਂ ਸੀ ਪਤਾ।
ਫੇਰ ਅੱਜ ਕਿਉਂ ਲੜੇ?
ਠੀਕ ਹੈ। ਅੱਜ ਮੈਂ ਦਵਾਈ ਲੈਣ ਚੱਲਾਂ ਸੀ ਤੇ ਇਹਨਾਂ ਨੂੰ ਮੈਂ ਮਾਰਿਆ ਸੀ ਬਸ ਭਾਈ।
ਕਦੋਂ ਮਾਰਿਆ? ਕਿੱਥੇ ਮਾਰਿਆ?
ਹੋ ਵੀਰ ਜੀ, ਮੇਰਾ ਆਟੋ ਉੱਥੇ ਸੜਕ 'ਤੇ ਖਲੋਤਾ, ਮੈਨੂੰ ਆਟੋ ਸਾਈਡ ਤੇ ਕਰ ਲੈਣ ਦਿਓ ਬਸ।
ਕਿੱਥੇ ਇਹਨਾਂ ਨੇ ਤੁਹਾਨੂੰ? ਦੋ ਮਿੰਟ ਇੱਥੇ ਖਲੋ ਜਾਓ, ਦੋ ਮਿੰਟ ਰੁਕ ਜਾਓ।
ਵੀਰ ਜੀ।
ਦੋ ਮਿੰਟ ਰੁਕ ਜਾਓ। ਵੇਖੋ, ਆਟੋ ਕਿਤੇ ਨਹੀਂ ਜਾਂਦਾ, ਆਟੋ ਲੱਗਾ ਦਾ ਉੱਥੇ।
ਮੇਰੀ ਗੱਲ ਸੁਣੋ।
ਆਟੋ ਸਾਈਡ ਤੇ ਕਰਨ ਦਿਓ ਵੀਰ।
ਬਾਬਾ ਜੀ, ਰੁਕੋ ਇੱਥੇ।
ਉਹ ਵੀਰ, ਸੱਚ ਦੱਸਣਾ।
ਹਾਂ, ਇੱਥੇ ਖਲੋ ਜਾਓ। ਭੱਜਣਾ ਕਿਹੜੀ ਗੱਲੋਂ?
ਆਹ ਮੈਂ ਦਰਖਾਸਤ ਦਿੱਤੀ ਇਹਨਾਂ ਦੇ। ਸਾਹਿਬ ਮੇਰਾ ਗੁਆਂਢੀ, ਮੈਂ ਵੀਰ ਪੀਂਦਾ ਰਿਹਾ ਕਿ ਨਹੀਂ ਚਿੱਟਾ? ਪੁੱਛੋ ਨੂੰ, ਆ ਵੀ ਮੇਰਾ ਗੁਆਂਢੀ ਹੈ।
ਤੇਰੇ ਕੋਲ ਆ।
ਪੀਂਦਾ ਰਿਹਾ ਮੈਂ ਵੀਰ, ਪੀਂਦਾ ਰਿਹਾ ਵਾਂ, ਪੀਂਦਾ ਰਿਹਾ ਮੈਂ।
ਜਾਈ ਨਾ।
ਤੂੰ ਵੀ ਪੀਂਦਾ ਰਿਹਾ ਵਾਂ। ਇਹਦੀ ਵੀਡੀਓ ਆ।
ਫਾਇਦਾ ਕੀ ਇੱਥੇ ਆਪਾਂ ਇੰਨੇ ਬੰਦੇ ਤੇਰੀ ਗੱਲ ਹੀ ਕਰਨ ਦੇ ਆਉਣ ਲੱਗੇ।
ਇਹਦੀ ਵੀਡੀਓ ਵਾ, ਇਹਦਾ ਸਭ ਕੁਝ ਮੇਰੇ ਕੋਲ ਹੈਗਾ ਵਾ। ਜਦੋਂ ਇਹਨਾਂ ਮੇਰੇ ਕੋਲ ਫੋਨ ਸਭ ਕੁਝ ਖੋਇਆ ਵਾ।
ਜੇਬ 'ਚ ਜਿਹੜਾ ਸਮਾਨ ਹੀ ਉਹ ਫੜਾਤਾ ਇਹਨੇ ਖਰੇ ਕੇ।
ਨਹੀਂ ਨਹੀਂ,
ਕਿਹਨੂੰ ਫੜਾਤਾ ਵੀਰ ਜੀ?
ਇਹਦੇ ਕੋਲ ਹੀ ਆ।
ਇੰਨੇ ਬੰਦਿਆਂ ਦੇ ਵਿੱਚ ਕਿਹਨੂੰ ਫੜਾ ਦੇਣਾ ਸੀ ਮੈਂ? ਪਹਿਲਾਂ ਮੈਨੂੰ ਇਹ ਦੱਸੋ ਤੁਸੀਂ। ਮੇਰੇ ਕੋਲ ਨਾ ਕੋਈ ਸਮਾਨ, ਨਾ ਗੱਲ, ਨਾ ਕੋਈ ਬਾਤ।
ਕੀ ਗੱਲ ਨਾ ਬਾਤ, ਕੈਮਰੇ ਸਾਹਮਣੇ ਕੱਢਿਆ ਸਮਾਨ।
ਕੁਛ ਵੀ ਨਹੀਂ ਮੇਰੇ ਕੋਲ ਵੀਰ। ਕਿਹੜੇ ਬੰਦੇ ਨੂੰ ਮੈਂ ਫੜਾਤਾ, ਕਿਹੜੇ ਬੰਦੇ ਕੈਮ ਸਭ ਕੁਝ ਇਹਨਾਂ ਦੇ ਸਾਹਮਣੇ ਆ।
ਕੈਮਰੇ ਫੜਾ ਵੀ ਦਿੱਤਾ ਹੋਏਗਾ ਤੇ ਇੱਥੇ ਰਹਿਣਾ ਇਹਨੇ, ਕਿਤੇ ਭੱਜ ਜਾਣਾ। ਇੱਥੇ ਖਲੋ ਜਾ, ਇੱਥੇ ਇੱਥੇ।
ਵੀਰ ਜੀ, ਮੇਰਾ ਆਟੋ ਉੱਥੇ ਆ ਜਾਓ।
ਉੱਥੇ ਨਹੀਂ ਜਾਂਦਾ।
ਉੱਥੇ ਆ ਜਾਓ, ਆਟੋ ਆ ਮੇਰਾ।
ਚਲਾ ਰਹਿਣਾ ਇੱਧਰ ਪੁਲਿਸ ਆ ਗਈ ਉੱਥੇ ਪੁਲਿਸ ਮੈਂ
ਫੜੀ ਇਹਨੂੰ ਜਾ ਅੱਗੇ ਐਸਐਸਪੀ ਆਂਡੀ ਆਪ।
ਆਹੋ, ਪੈਸੇ ਕਿੰਨੇ ਆ ਤੇਰੇ?
ਕਿੰਨੇ ਆ ਬਿੱਲੇ ਵੀਰ?
ਪੰਜ ਸੌ ਰੁਪਏ।
ਕਿੰਨੂੰ ਕਿੰਨੂੰ ਵੀਰ ਜੀ, ਕਿੰਨੂੰ? ਮੈਨੂੰ
ਤੈਨੂੰ ਮੁੰਡੇ ਨੇ ਫੜਾਇਆ।
ਪੈਸੇ ਫੜਾ ਕੇ ਤੇਰੇ ਮੁੰਡੇ ਨੇ ਪੰਜ ਸੌ ਫੜਾਇਆ।
ਫੋਨ ਕਰਕੇ ਸੱਦਿਆ ਵਾ।
ਕਿਹੜੇ ਮੁੰਡੇ ਨੇ?
ਪੈਸੇ
ਕਿਹੜੇ ਮੁੰਡੇ ਨੇ? ਕਿਹੜੇ ਮੁੰਡੇ ਨੇ? ਮੇਰੇ ਆਟੋ ਦੇ ਸਵਾਰੀ ਬੈਠੀ ਸੀ ਵੀਰ ਜੀ, ਸਵਾਰੀ ਸਵਾਰੀ।
ਬਗੇ ਯਾਰ, ਨੰਬਰਾਂ ਦਾ ਨੋਟ ਨੰਬਰ ਨਹੀਂ ਸਮਝ।
ਵੀਰ ਜੀ,
ਇਹਨੂੰ ਫਲਾਈਟ ਤੋਂ ਲਾ ਦੇ।
ਝੂਠ ਨਹੀਂ ਭੈਣ ਨੂੰ ਨਾ ਜਾਈ ਜਾ ਮੁੰਡਿਆ।
ਸਮਾਨ ਆ ਫੜ ਕੇ ਰੱਖੋ, ਫੜ ਕੇ ਆਲ ਕੇ ਪੁਲਿਸ ਬੰਨ ਦੇ ਇਹਨੂੰ ਰੱਸੇ ਨਾਲ ਇੱਥੇ ਹੀ।
ਵੀਰ ਜੀ, ਬੰਨਣਾ ਕਿਹੜੀ ਗੱਲੋਂ? ਮੈਂ ਕੋਈ ਚੋਰੀ ਕੀਤੀ?
ਦੱਸ।
ਮੈਂ ਕੋਈ ਬੰਦਾ
ਆਹ
ਉਹ ਤੇ ਕਰਿਓ ਆਪਣੇ ਥਾਂ ਕਰ।
ਇਹ ਵੀ ਲੰਮੇ ਕਿਹੜਾ ਚੰਗੇ।
ਆਇਆ ਮੰਗੇ ਆ ਬੈਂਚ ਦੇ ਬਾਹਰ, ਆ ਬੈਂਚ ਦੇ ਬਾਹਰ, ਬੈਂਚ ਦੇ। ਸੱਚਾਈ ਮੈਂ ਦੱਸਦੀ ਆਪਣੀ। ਆਇਆ ਜਾ ਮੋਟੇ, ਆ ਜਾ, ਬਹਿ ਜਾ, ਬਹਿ ਜਾ, ਕੋਈ ਨਹੀਂ, ਕੋਈ ਲੜਨ ਦੀ ਲੋੜ ਨਹੀਂ, ਝਗੜਨ ਦੀ ਲੋੜ ਨਹੀਂ, ਬਹਿ ਜਾ। ਸਰ ਮੈਂ ਮੇਰੇ ਪਾਣੀ ਮੈਨੂੰ ਛੱਡ।
ਆਫ ਕਰ ਤੂੰ ਲਗਾ।
ਨਹੀਂ ਲਾਣਾ।
ਯਾਰ ਫਿਰ ਗੱਲ ਮਾੜੀ ਨਾ ਤੇਰੇ ਵਾਸਤੇ ਫਿਰ। ਸਮਾਨ ਨਹੀਂ ਹੈਗਾ, ਆ ਵੇਖੋ। ਨਹੀਂ ਚੜ੍ਹ ਜੇ ਆਟੋ ਜੇ ਨਹੀਂ ਚੜ ਕੇ ਆਇਆ ਮੈਂ। ਨਹੀਂ, ਆ ਵੀਰ ਜੀ ਲੈਟਰ ਪੰਨੀ ਆ ਮੇਰੇ ਕੋਲ।
ਇਹਦੇ ਕੋਲ ਇਹਨੇ ਇਹ- ਇਹਦੇ ਨਾਲ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ, ਇਹਨੇ ਉਹਨਾਂ ਨੂੰ ਫੜਾਇਆ ਫਿਰ।
ਨਹੀਂ ਨਹੀਂ ਵੀਰ ਜੀ, ਤੁਸੀਂ ਉੱਥੇ ਲੱਗੇ ਜੇ ਕਿ ਮੈਂ ਮੈਂ ਕਿਸੇ ਨੂੰ ਨਹੀਂ ਫੜਾਇਆ।
ਮੁਲਾਜ਼ਮ ਹੋਣੇ, ਉਹਨਾਂ ਬੁਲਾ ਲਈਏ।
ਵੀਰ ਜੀ, ਕਿਸੇ ਨੂੰ ਨਹੀਂ ਫੜਾਇਆ।
ਸ੍ਰੀ ਸਾਹਿਬ ਪਾ ਕੇ ਜਿਹੜਾ ਕੰਮ ਕਰਨਾ ਵਾ ਗਲਤ ਕਰ ਵਾਸਤੇ।
ਵੀਰ ਜੀ, ਮੈਂ ਕਿਸੇ ਨੂੰ ਸਮਾਨ ਨਹੀਂ ਫੜਾਇਆ।
ਮੈਂ ਤੁਹਾਨੂੰ ਵੀਡੀਓ ਦੇ ਦਿੰਦਾ ਇਹਦੇ ਸਮਾਨ ਦੀ।
ਕੁਛ ਨਹੀਂ ਭਾਜੀ, ਮੇਰੇ ਪੈਸੇ ਆ, ਪੈਸੇ ਆ।
ਭਾਜੀ ਲੱਗ ਗਿਆ ਪਤਾ, ਇਹਦੇ ਕੋਲ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ।
ਨਹੀਂ ਭਾਜੀ, ਲੜਨਾ ਇਹ ਮੇਰੇ ਕੋਲ ਆਟੋ ਮੇਰਾ ਲੱਗਾ ਵਾ।
ਉਹ ਮੈਂ ਤੁਹਾਨੂੰ ਵੀਡੀਓ ਦੇ ਦਿੰਦਾ।
ਐਵੇਂ ਪਿਆ ਐਵੇਂ ਐ ਝੂਠੀ ਗਵਾਹੀ ਨਹੀਂ ਦੇਈਦੀ। ਪਹਿਲਾਂ ਮੈਂ ਭਾਜੀ ਪਹਿਲਾਂ ਵੇਚਦਾ ਮੈਂ ਸਜ਼ਾ ਕੱਟ ਆਇਆ ਵਾਂ, ਸਜ਼ਾ ਮੈਂ ਕੱਟ ਆਇਆ ਵਾਂ। ਉਹਦੇ ਬਾਅਦ ਆਣ ਕੇ ਮੈਂ ਕੋਈ ਕੰਮ ਨਹੀਂ ਕੀਤਾ, ਠੀਕ ਹੈ, ਮੈਂ
ਸਰ, ਆਹ ਬੰਦਿਆਂ ਦੀ ਗਵਾਹੀ ਸੁਣ ਲਓ।
ਉਹ ਵੇ ਸ਼ਾਹ।
ਇਹ ਬੰਦਾ ਵੇਚਦਾ
ਆਹੋ, ਸਮਾਨ ਵੇਚਦਾ ਨਹੀਂ ਵੇਚਦਾ ਇਹ?
ਮੇਰੇ ਕੋਲ ਆਟੋ ਸੀ ਭਾਜੀ, ਆਟੋ ਤੇ ਇੱਥੇ ਹੀ ਆਟੋ ਤੇ ਮੇਰੇ ਦਵਾਈ ਲੱਗੀ ਤੇ ਮੈਂ ਦਵਾਈ ਲੈਣ ਚੱਲਿਆ ਹਸਪਤਾਲੋਂ।
ਆਹ ਆਟੋ ਲੱਗਾ ਇਹਨਾਂ ਦਾ ਸ਼ੇਰ ਵਾਲਾ।
ਇਹ ਦੂਜਾ ਕੀ ਨਾਂ ਲੈਦਾ ਜੇ?
ਦੋ ਮੁੰਡੇ ਹੋਰ ਆਏ।
ਭਾਜੀ, ਐਵੇਂ ਝੂਠ ਮਾਰੀ ਜਾਂਦੇ ਜੇ, ਤੇਰੇ ਦੋ ਮੁੰਡੇ ਸੀ ਮੇਰੇ ਨਾਲ। ਕੋਈ ਮੁੰਡਾ, ਉਹ ਭਰਾ, ਕੋਈ ਮੁੰਡਾ ਨਹੀਂ ਡਾਂਗ ਲੈ ਕੇ ਆਇਆ।
ਜਿਹੜੇ ਡਾਂਗਾ ਲੈ ਕੇ ਆਏ ਤੇਰੇ ਮਗਰੋਂ।
ਮੈਂ ਇਹਨਾਂ ਤੋਂ ਡਰਦਾ ਭੱਜਾ। ਮੈਨੂੰ ਭਾਜੀ ਝੂਠ ਨਾ ਮਾਰਿਓ, ਤੁਹਾਡੇ ਹੁੰਦਿਆਂ ਮੈਂ ਕਿਸੇ ਨੂੰ ਫੋਨ ਕੀਤਾ? ਇੱਕ ਮਿੰਟ, ਫੋਨ ਕੀਤਾ ਕਿਸੇ ਨੂੰ? ਤੁਹਾਡੇ ਹੁੰਦਿਆਂ ਝੂਠ ਨਾ ਮਾਰਿਓ ਤੁਸੀਂ। ਚਲੋ ਇਹ ਜੇ ਮੈਂ ਫੋਨ ਕੀਤਾ ਕਿਸੇ ਨੂੰ?
ਜਿਹੜੇ ਜਿਹੜੇ ਹਥਿਆਰ ਲੈ ਕੇ ਆਏ ਬੰਦੇ, ਉਹ ਕੌਣ ਸੀ?
ਉਹ ਵੀਰ ਜੀ, ਮੈਨੂੰ ਕੀ ਪਤਾ ਕੌਣ ਸੀ? ਮੈਂ ਕਿਸੇ ਨੂੰ ਫੋਨ ਕੀਤਾ ਜਾਂ ਕੁਛ ਦੱਸੋ ਮੈਨੂੰ ਜੇ ਕੋਈ ਤਾਂ ਕਿਸੇ ਨੂੰ ਤੇ। ਤੇ ਵੀਰ ਜੀ, ਆਟੋ ਜਾਂ ਆਟੋ ਚਲਾਉਣ ਵਾਲੇ ਨੂੰ ਜਾਣਦੇ ਆ, ਤੁਹਾਨੂੰ ਨਹੀਂ ਕੋਈ ਜਾਣਦਾ। ਤੁਸੀਂ ਨਹੀਂ ਵਾਦੀਆਂ ਲੈਣ ਜਾਂਦੇ ਜੇ, ਪੀਂਦੇ ਜੇ, ਤੁਹਾਨੂੰ ਨਹੀਂ ਕੋਈ ਜਾਣਦਾ। ਕੌਣ ਪੀ ਵੇਚਦਾ ਵਾ?
ਤੇਰਾ ਆਟੋ ਦੀ ਚਾਬੀ ਕਿੱਥੇ ਆ ਓਏ? ਆਟੋ ਦੀ ਚਾਬੀ ਕਿੱਥੇ ਆ ਤੇਰੀ?
ਨਹੀਂ, ਆਟੋ ਸੈਲਫ ਸਟਾਰਟ ਨਹੀਂ ਹੈ, ਧੱਕਾ ਸਟਾਰਟ ਹੈ।
ਚਲ ਆ ਗੱਡੀ 'ਚ ਬਹਿ, ਚਲ ਆ।
ਸ਼ੁਰੂ ਕੇ ਕੋ ਲੈਣ ਗਏ, ਪੈਸੇ ਲੈ ਕੇ ਭੱਜ ਗਏ ਉਹ ਨਾ।
ਓਏ ਐਵੇਂ ਭਾਜੀ ਇਹ ਝੂਠ ਮਾਰੀ ਜਾਂਦੇ ਆ। ਭਾਜੀ, ਮੈਂ ਪੀਣਾ ਹਾਂ ਭਾਜੀ। ਮੈਂ ਭਾਜੀ ਆਟੋ ਮੇਰਾ ਸਟਾਰਟ ਸੀ, ਮੈਂ ਤਦ ਭੱਜਾ ਵਾਂ।
ਮੈਂ ਗੱਡੀ 'ਚ, ਗੱਡੀ 'ਚ ਬਹਿ।
ਤੇ ਉਹਨਾਂ ਨੂੰ ਉਹ ਬਾਈਟ ਦੇ ਦਿਓ ਉਹਨਾਂ ਨੂੰ, ਜਿਹੜੀ ਇਹਦੀ ਚਿੱਟੇ ਵਾਲੀ ਆ, ਜਿਹੜੀ ਜੇ
ਮੈਂ ਮੈਂ ਤੇਰੇ ਬਹਿਣ ਦੀ ਲੋੜ ਤੇ ਨਹੀਂ।
ਤੁਸੀਂ ਇਹਦੇ ਨਹੀਂ, ਕੋਈ ਗੱਲ ਨਹੀਂ, ਇੱਥੇ ਵਿੱਚ ਅ, ਇੱਕ ਜਣਾ ਬਹਿ ਜਾਓ ਤੁਸੀਂ, ਆ ਜਾਂਦੇ ਮੁਲਾਜ਼ਮ।
ਮੈਂ ਚੱਲਾਂ ਸਰ, ਸਰ ਮੈਂ ਚੱਲਾਂ।
ਚੱਲ ਚੱਲ ਜਾ ਚੱਲ ਬਹਿ ਜਾ।
ਚੱਲ ਬਹਿ ਇੱਥੇ ਵਿਚਕਾਰ ਬਹਿ।
ਮੇਰੀ ਗੱਲ ਸੁਣੋ ਭਾਜੀ।
ਆ ਆ ਬਹਿ ਬਹਿ ਜਾ, ਬਹਿ ਜਾ ਨਾਲ, ਕੋਈ ਕੋਈ ਕਿਹੜਾ ਸ਼ਾਤਰ ਮੁੰਡਾ। ਇੱਕ ਜਣਾ ਬਹਿ ਰੋ, ਇੱਕ ਜਣਾ ਬਹਿ ਬਹਿ, ਇੱਧਰ ਨੂੰ ਬਹਿ ਜਾ, ਅੱਗੇ ਬਹਿ ਜਾ ਤੂੰ।
ਮੈਂ ਬੈਣਾ ਨਾਲ, ਕੋਈ ਨਹੀਂ, ਮੈਂ ਬੈਣਾ।
ਇੱਧਰ ਆ ਜਾ, ਇੱਧਰ।
ਆ ਲਿਆ ਮੈਂ।
ਇਹਨਾਂ ਰੱਖਿਆ ਮੇਰੇ, ਇਹਨਾਂ ਮੈਨੂੰ ਆਖਿਆ ਕਿ ਆ ਜੋ ਕੁਝ ਹੈਗਾ ਇੱਧਰ ਕੋ ਕਰ ਦੇ। ਮੈਂ ਵੀ ਇਕੱਲਾ ਹਾਂ, ਵਿੱਚ ਲੇਡੀਜ਼ ਦੋ ਸਵਾਰੀਆਂ ਸੀ ਮੇਰੇ ਕੋਲ। ਮੇਰੇ ਕੋਲ ਫੋਨ ਹੀ।
ਤੁਸੀਂ ਦਰਖਾਸਤ ਦਿੱਤੀ ਸੀ?
ਦਰਖਾਸਤ ਦਿੱਤੀ ਇਹਨਾਂ ਦੇ ਉੱਤੇ ਅਰਬਨ ਸਟੇਟ ਚੌਂਕੀ ਦੇ ਵਿੱਚ।
ਕਿੱਥੇ ਚੌਂਕੀ? ਉਹ ਦਰਖਾਸਤ ਦਾ ਕੀ ਬਣਿਆ?
ਪਤਾ ਲੱਗ
ਮੈਂ ਲਿਆ ਹੀ ਨਹੀਂ ਇਹਨਾਂ ਕੋਲ ਪੰਜ ਸੌ ਰੁਪਇਆ।
ਆ ਮੁੰਡੇ ਕੋ ਫੜਿਆ ਯਾਰ ਇਹਦੇ
ਮੈਂ ਲਿਆ ਹੀ ਨਹੀਂ ਕਿਸੇ ਕੋਲ ਪੰਜ ਸੌ ਰੁਪਇਆ, ਕਿਸੇ ਕੋਲ ਫੜਿਆ ਨਹੀਂ। ਇੱਕ ਪੰਜ ਸੌ ਦਾ ਨੋਟ ਆ ਮੇਰੇ ਕੋਲ, ਬਾਕੀ ਸੌ ਸੌ ਦੇ ਵੀਹ ਵੀਹ ਦੇ ਨੋਟ ਹੀ।
ਬਸ ਹੁਣ ਇੱਕੋ ਪੰਜ ਸੌ ਦਾ ਨੋਟ ਨਿਕਲਿਆ, ਪੰਜ ਸੌ ਦਾ ਨੋਟ ਨਿਕਲ ਆਇਆ ਨਾ।
ਐਵੇਂ ਐਵੇਂ ਕਿਹੜੀ ਗੱਲ?
ਮੈਂ ਨਹੀਂ ਵੇਖਿਆ,
ਇਹ ਵੀ ਤੈਨੂੰ ਮੈਂ ਦੱਸ ਦੇਣਾ ਕਿਹੜੇ ਬੰਦੇ ਕੋਲ ਪੰਜ ਸੌ ਦਾ ਫੜ ਕੇ ਲਿਆ।
ਮੈਂ ਨਹੀਂ ਵੇਖਿਆ।
ਮੈਂ ਵੀ ਦੱਸ ਦੇਣਾ ਜਿਹਦੇ ਖਾਤ ਲਾ ਗਿਆ, ਜਿਹਦੇ ਕੋਲ ਪੰਜ ਸੌ ਦਾ ਨੋਟ ਲੈ ਕੇ ਆਇਆ, ਤੈਨੂੰ ਉਹਦੇ ਘਰ ਲੈ ਜੂਗਾ।
ਕਾਲੇ ਤੈਨੂੰ ਪੰਜ ਸੌ ਨੋਟ ਦੇ ਤੈਨੂੰ ਖਾ
ਖਲੋਇਆ, ਤੈਨੂੰ ਮੈਂ ਦੱਸ ਦੇਣਾ ਵਾ, ਤੈਨੂੰ ਘਰ ਲੈ ਜੂ ਉਹਦੇ ਜਿਹਦੇ ਕੋਲ ਮੈਂ ਖਾਦ ਲਾ ਕੇ ਆਇਆ ਵੀਰੇ, ਤੇ ਜਿਹਦਾ ਪੰਜ ਸੌ ਦਾ ਨੋਟ ਲਾ।
ਬਹਿਆ ਤੇਰੀ ਖਾਦ ਖਾਦ ਲੱਥ ਦੀ ਅੱਜ ਤੇਰੀ
ਹਾਂਜੀ, ਨਹੀਂ ਵੀਰ ਜੀ, ਕੁਛ ਨਹੀਂ ਫੜਿਆ ਮੇਰੇ ਕੋਲ, ਕੁਛ ਵੀ ਨਹੀਂ ਫੜਿਆ।
ਕੀ ਸਮਾਨ ਨਿਕਲਿਆ ਇਹਦੇ ਕੋਲ? ਉਹ ਪੁੱਛੋ ਕੈਮਰਾਮੈਨ ਨੂੰ।
ਮੈਂ ਭਾਜੀ ਪੀਣਾ ਪੀਣਾ, ਮੈਂ ਪੀਣਾ ਹਾਂ ਮੈਂ।
ਵੇਖਿਆ ਨੂੰ ਬਗ ਪਿਆ ਪੀਣਾ, ਅੱਗੇ ਕਹਿੰਦਾ ਮੈਂ
ਨਹੀਂ ਬੋਲ ਮੈਂ।
ਇਹਦੀ ਗੱਲ ਹੋਈ ਭਾਜੀ।
ਬੰਟੀ।
ਨਹੀਂ ਨਿਕਲਿਆ ਵਿੱਚੋਂ ਕੋਈ।
ਕੀ ਆਇਆ ਜੀ?
ਆ ਸਾਨੂੰ ਇਨਫੋਰਮੇਸ਼ਨ ਆਈ ਕਿ ਕੁਛ ਨਸ਼ੇੜੀ ਜਿਹੜੇ ਆਪਸ ਚ ਲੜ ਪਏ ਆ ਤੇ ਇਹਨਾਂ ਕੋਲ ਸਮਾਨ ਵੀ ਹੈਗਾ, ਅਸੀਂ ਉਹ ਜਦੋਂ ਉੱਥੇ ਮੌਕੇ ਤੇ ਪਹੁੰਚੇ, ਉਹਦੇ ਕੋਲ ਪੰਨੀ ਤੇ ਕੋਈ ਲਾਈਟਰ ਲੂਟਰ ਮਿਲਿਆ। ਹੋਰ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦੇ ਹੱਥ- ਮਾਰੂ ਹਥਿਆਰ ਵੀ ਕੋਈ ਲੈ ਕੇ ਆਏ ਸੀ, ਦਾਤਰ ਦੂਤਰ। ਉਹ ਅਸੀਂ ਵੈਰੀਫਾਈ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅੱਗੇ ਕਰਾਂਗੇ।
ਇਹਨਾਂ ਕੋਲ ਨਾ ਕੁਝ ਲੋਕ, ਪਬਲਿਕ ਦੀ ਆਵਾਜ਼ ਆ ਕਿ ਇੱਥੇ ਕੋਈ ਨਵੀਂ ਆਬਾਦੀ ਆ ਜਾਂ ਕੁਛ ਆ, ਇੱਕ ਦੂਜੇ ਇੱਕ ਦੂਜੇ ਨੂੰ ਬਲੇਮ ਕਰਦੇ ਪਏ ਸੀ। ਅਗਰ ਤੁਸੀਂ ਇਹ ਚੈਨ ਚਲਾਓ ਤੇ ਵੱਡੀ ਕਾਮਯਾਬੀ ਹੋ ਸਕਦੀ।
ਨਹੀਂ, ਵੇਖੋ, ਮੈਂ ਤੁਹਾਡਾ ਜਿਨ੍ਹਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ, ਮੈਂ ਉਹਨਾਂ ਦਾ ਨਾਂ ਤੇ ਨਹੀਂ ਡਿਸਕਲੋਜ਼ ਕਰ ਸਕਦਾ, ਪਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜੇ ਸਾਰੇ ਪਬਲਿਕ ਇਦਾਂ ਦੇ ਰਿਸਪੌਂਸੀਬਲ ਹੋ ਜੇ ਤੇ ਪੁਲਿਸ ਦੀ ਵਰਕਿੰਗ 'ਚ ਹੋਰ ਸੁਧਾਰ ਆਏਗਾ। Thank you, thank you.